ਘੋੜੇ ਤਾਂ ਬਹੁਤ ਸਾਰੇ ਦੇਖੇ ਹੋਣੇ, ਪਰ ਇਹ ਘੋੜਾ ਜਿੱਤ ਲੇਗਾ ਤੁਹਾਡਾ ਦਿਲ, ਕਿਉਂਕਿ ਨਾਮ ਹਿਟਲਰ ਹੈ। ਹਿਟਲਰ ਪਹਿਲਾਂ ਵੀ ਚਰਚਾ 'ਚ ਰਿਹਾ ਤੇ ਹੁਣ ਵੀ ਚਰਚਾ ਦੇ ਵਿੱਚ ਹੈ। ਇਸ ਘੋੜੇ ਦਾ ਨਾਂ ਹਿਟਲਰ ਇਸ ਕਰਕੇ ਹੈ, ਸੱਤਰ ਇੰਚ ਕੱਦ ਹੈ ਇਸ ਘੋੜੇ ਦਾ ਤੇ ਕੱਦ ਕਾਠੀ ਦੇਖ ਕੇ ਦਿਲ ਜਿੱਤ ਲੇਗਾ ਇਹ ਘੋੜਾ। ਤੇ ਘੋੜਾ ਹੈ ਕਿੱਥੇ? ਵਿਰਕ ਸਟੱਡ ਫਾਰਮ ਹਰਿਆਣੇ ਦੇ ਵਿੱਚ। ਤੇ ਕਹਿੰਦੇ ਵੀ ਲੱਖਾਂ ਕਰੋੜਾਂ ਦਾ ਰੇਟ ਲਾ ਗਏ ਲੋਕ, ਪਰ ਅਸੀਂ ਨਹੀਂ ਵੇਚਣਾ ਇਹ ਘੋੜਾ, ਕਿਉਂਕਿ ਘੋੜੇ ਦੇ ਵਿੱਚ ਖਾਸ ਨੇ ਕੁਝ ਅਜਿਹੀਆਂ ਗੱਲਾਂ, ਸੁਣ ਕੇ ਹੋ ਜਾਓਗੇ ਹੈਰਾਨ। ਪਹਿਲਾਂ ਤਾਂ ਦੋਸਤੋ, ਜਿੰਨੇ ਵੀ ਘੋੜਸਵਾਰੀ ਨੂੰ ਪਸੰਦ ਕਰਦੇ ਆ ਜਾਂ ਘੋੜਿਆਂ ਦੇ ਸ਼ੌਂਕ ਨੂੰ ਰੱਖਦੇ ਨੇ, ਤੇ ਆ ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਦੱਬ ਕੇ ਸ਼ੇਅਰ ਕਰ ਦਿਓ ਤੇ ਇਸ ਵੀਡੀਓ ਬਾਰੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਦੋਸਤੋ, ਪਹਿਲਾਂ ਤਾਂ ਦੇਖ ਲਓ ਕੱਦ ਕਾਠੀ ਇਸ ਘੋੜੇ ਦੀ, ਨਾਮ ਹਿਟਲਰ ਹੈ। ਹਿਟਲਰ ਇਸ ਕਰਕੇ ਹੈ, ਬਾਈ ਕਹਿੰਦਾ ਵੀ ਮੈਂ ਹਿਟਲਰ ਦੀ ਕਹਾਣੀ ਪੜ੍ਹੀ ਸੀ ਤੇ ਉਹਦਾ ਰੁਤਬਾ ਜਿੰਨਾ ਉੱਚਾ ਸੀ, ਉਹਦੀਆਂ ਕਹਾਣੀਆਂ ਬੜੀਆਂ ਹੀ ਰੋਮਾਂਚਕ ਸੀ ਤੇ ਇਸ ਘੋੜੇ ਦੀਆਂ ਵੀ ਕਹਾਣੀਆਂ ਬੜੀਆਂ ਰੋਮਾਂਚਕ ਨੇ। ਬਹੁਤ ਜਗ੍ਹਾ ਇਨਾਮ ਜਿੱਤ ਕੇ ਲਿਆ ਇਹ ਘੋੜਾ, ਨਾਮ ਹਿਟਲਰ ਹੈ, ਕੱਦ ਸੱਤ ਸੱਤਰ ਇੰਚ ਇਸ ਦਾ ਹੈਗਾ। ਤੇ ਦੋਸਤੋ, ਇਸ ਦੇ ਜਿਹੜਾ ਮਾਲਕ ਹੈ ਬਲਜੀਤ ਸਿੰਘ ਵਿਰਕ, ਜਿਸ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬੜੇ ਸ਼ੌਂਕਾਂ ਦੇ ਨਾਲ ਪਾਲਿਆ ਤੇ ਅਸੀਂ ਇਸ ਦੀ ਕਦੇ ਪਾਲਣ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਤੇ ਅੱਜ ਕਰੋੜਾਂ ਰੁਪਏ ਮੁੱਲ ਲੱਗ ਜਾਂਦਾ ਇਸ ਘੋੜੇ ਦਾ, ਪਰ ਅਸੀਂ ਵੇਚਣਾ ਨਹੀਂ। ਸਾਡਾ ਸ਼ੌਂਕ ਸਿਰਫ ਇਹਨਾਂ ਨੂੰ ਪਿਆਰ ਨਾਲ ਪਾਲਣਾ ਪੋਸਣਾ ਤੇ ਅੱਜ ਇਹ ਘੋੜਾ ਸਾਡੇ ਫਾਰਮ ਦੀ ਸ਼ਾਨ ਬਣਿਆ ਹੋਇਆ। ਦੋਸਤੋ, ਕਿਸ ਕਿਸ ਨੇ ਅਜਿਹੇ ਘੋੜੇ ਦੇਖੇ ਨੇ, ਉਹ ਕਮੈਂਟ ਕਰਕੇ ਜਰੂਰ ਦੱਸਿਓ। ਤੇ ਆਹ ਦੇਖੋ ਤੁਸੀਂ ਕਿਵੇਂ ਚਿਹਰੇ ਤੇ ਨੂਰ ਹੈ ਇਸ ਘੋੜੇ ਦੇ, ਤੇ ਇਸ ਬਾਈ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾਉਨੇ ਆ, ਪਰ ਜੋ ਇਸ ਘੋੜੇ ਦੀ ਖਾਸੀਅਤ ਹੈ ਉਸ ਨੂੰ ਸੁਣਦੇ ਹੀ ਪਹਿਲਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿੰਨੇ ਵੀ ਦੋਸਤ ਵੀਡੀਓ ਦੇਖ ਰਹੇ ਆ, ਲਾਈਕ ਕਰਕੇ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਸੁਣਦੇ ਆ ਕੀ ਕਹਿੰਦਾ ਇਸ ਦਾ ਮਾਲਕ।
ਆਪਣਾ ਸ਼ੁਭ ਨਾਮ ਜੀ ਬਲਜੀਤ ਸਿੰਘ ਵਿਰਕ ਜੀ। ਇਹ ਜੀ ਕਿਹੜਾ ਹਿਟਲਰ ਘੋੜਾ ਹੈ ਤੇ ਉਹ ਨੂਰੇ ਵਾਕਰਪੁਰ ਵਾਲੇ ਦਾ ਬੱਚਾ ਹੈ ਜੀ। ਸੱਤਰ ਇੰਚ ਹਾਈਟ ਹੈ ਜੀ ਇਹਦੀ ਤੇ ਨੂਰੇ ਵਾਕਰਪੁਰ ਵਾਲੇ ਦਾ ਸਭ ਤੋਂ ਹਾਈਟ ਵਾਲਾ ਬੱਚਾ ਹੈ ਜੀ। ਇਸ ਟਾਈਮ ਇਹਦੇ ਬੱਚੇ ਬਹੁਤ ਚੰਗੇ ਆ ਰਹੇ ਮਾਰਕੀਟ ਦੇ ਵਿੱਚ ਜੀ। ਬਹੁਤ ਹੀ ਕਿਹੜੇ ਏਡੇ ਵੱਡੇ ਆ ਰਹੇ ਨੇ ਘੋੜੇ, ਜੰਮਦੇ ਬੱਚਿਆਂ ਤੋਂ ਘੋੜੀ ਦੇ ਥੱਲੋਂ ਲੰਘਿਆ ਨਹੀਂ ਜਾਂਦਾ ਜੀ। ਬਾਕੀ ਜੀ ਆਪਾਂ ਲੋਕਾਂ ਦੀ ਹੈਲਪ ਵਾਸਤੇ ਫੀਸ ਬੜੀ ਜਾਇਜ਼ ਰੱਖੀ ਹੈ ਜੀ। ਸਿਰਫ ਆਪਾਂ ਏਡੇ ਵੱਡੇ ਘੋੜੇ ਦੀ ਕਿਸੇ ਦੀ ਵੀ ਕੋਈ ਤੁਸੀਂ ਨਿਗਾਹ ਮਾਰ ਲਿਓ, ਕਿਸੇ ਦੀ ਵੀ ਇੰਨੀ ਘੱਟ ਫੀਸ ਨਹੀਂ, ਆਪਾਂ ਸਿਰਫ ਵੀਹ ਹਜ਼ਾਰ ਰੁਪਇਆ ਫੀਸ ਰੱਖੀ ਹੈ ਵੀ ਕਿਹੜਾ ਹਰੇਕ ਬੰਦਾ ਨਾ ਇਹ ਤੋਂ ਲਾਹਾ ਲੈ ਸਕੇ ਜੀ, ਵੀ ਕਿਹੜਾ ਹਰ ਇੱਕ ਬੰਦਾ ਦਾ ਸ਼ੌਂਕ ਪੂਰਾ ਹੋ ਸਕੇ ਜੀ।
ਕਿਹੜੀ ਜਗ੍ਹਾ ਤੇ ਫਾਰਮ ਹੈ ਜੀ, ਜਰਾ ਨੰਬਰ ਇੱਕ ਵਾਰ?
ਇਹ ਜੀ ਸਰਸਾ ਜ਼ਿਲ੍ਹਾ ਹੋ ਗਿਆ, ਪਿੰਡ ਸੰਤਨਗਰ ਹੋ ਗਿਆ ਜੀ। ਆਪਣੇ ਪਿੰਡ ਦਾ ਜੀ ਸਰਦਾਰਾ ਸਿੰਘ ਹਾਕੀ ਦਾ ਕੈਪਟਨ ਵੀ ਰਿਹਾ ਜੀ ਤੇ ਬਹੁਤ ਵੱਡਾ ਪਿੰਡ ਹੈ ਜੀ ਆਪਣਾ, ਇਹ ਕਸਬੇ ਵਾਂਗੂ ਕਸਬਾ ਹੈ ਜੀ। ਹਾਂਜੀ, ਉਹ ਸ਼ੌਂਕ ਤੇ ਵੀ ਕਾਫੀ ਪੁਰਾਣਾ ਹੈ ਜੀ। ਸ਼ੌਂਕ ਨੂੰ ਤੇ ਮੇਰੇ ਖਿਆਲ ਹੋ ਗਏ ਹੋਣੇ ਨੇ ਛੱਬੀ ਸਤਾਈ ਸਾਲ ਜੀ, ਪਰ ਕੁਛ ਕਿਵੇਂ ਘੋੜੀਆਂ ਵੇਚ ਖਰੀਦ ਵੀ ਲਈਦੀਆਂ ਜੀ ਤੇ ਬਾਕੀ ਕੁਛ ਬੱਚਿਆਂ ਤੇ ਲਾਈਆਂ ਜੀ ਪੱਕੀਆਂ।
ਤੇ ਬਾਕੀ ਕਿਹੜਾ ਨਵਾਂ ਬੰਦਾ ਕੋਈ ਆਉਂਦਾ, ਉਹਨੂੰ ਬੜੇ ਜਾਇਜ਼ ਰੇਟ ਤੇ ਆਪਾਂ ਘੋੜੀ ਦੇ ਦਿੰਦੇ ਹਾਂ। ਉਹ ਇਹ ਕਹਿ ਉਹਨੂੰ ਪੂਰੀ ਤਸੱਲੀ ਨਾਲ ਦਿੰਦੇ ਹਾਂ, ਚੀਜ਼ ਕਹਿ ਕੇ ਦਿੰਦੇ ਹਾਂ ਵੀ ਇਹਦੇ 'ਚ ਆਹ ਚੀਜ਼ ਜਾਂ ਗਲਤ ਨਹੀਂ ਚੀਜ਼ ਕਿਸੇ ਨੂੰ ਅੱਜ ਤੱਕ ਦਿੱਤੀ ਜੀ। ਕਿਸੇ ਦਾ ਅੱਜ ਤੱਕ ਆਪਣੇ ਕੋਲ ਉਲਾਂਭਾ ਨਹੀਂ ਆਇਆ ਜੀ।
ਹਿਟਲਰ ਬਾਰੇ ਜਾਣਕਾਰੀ ਦਿਓ ਵੀ ਕਿੰਨੇ ਕੁ ਨੇ ਇਹ ਪੂਰੇ ਇੰਡੀਆ 'ਚ ਹਿਟਲਰ?
ਹਿਟਲਰ ਦੀ ਹਾਈਟ ਵਾਲੇ ਘੋੜੇ ਬਹੁਤ ਘੱਟ ਨੇ ਜੀ, ਗਿਣਤੀ ਦੇ ਉਂਗਲਾਂ ਦੇ ਗਿਣਨ ਵਾਲੇ ਨੇ ਜੀ।
ਓਕੇ।
ਇਹਦੇ ਵਿੱਚ ਹੁਣ ਇੱਕ ਤਾਂ ਇਹ ਹੈ ਵੀ ਕਿਸੇ ਆਪਣੇ ਨਜ਼ਦੀਕੀ ਬੰਦੇ ਨੂੰ ਨਾਲ ਲੈ ਕੇ ਘੋੜੀ ਲੈਣ, ਕਿਸੇ ਦੀ ਉਂਗਲ ਤੇ ਨਾ ਕੋਈ ਚੜ੍ਹ ਕੇ ਘੋੜੀ ਲਵੇ। ਬਾਕੀ ਇੱਕ ਇਹ ਹੈ ਵੀ ਘੋੜੀ ਜੇ ਲਵੇ ਤਾਂ ਗੱਭਣ ਲਵੇ, ਵਛੇਰੀ ਨਾ ਲਵੇ, ਖਾਲੀ ਘੋੜੀ ਨਾ ਲਵੇ। ਗੱਭਣ ਘੋੜੀ ਲਏਗਾ, ਇੱਕ ਤਾਂ ਸਵਾਰੀ ਦਾ ਵੀ ਸ਼ੌਂਕ ਹੋ ਜਾਏਗਾ, ਇੱਕ ਉਹਦੇ ਪੰਜਾਂ ਸੱਤਾਂ ਮਹੀਨਿਆਂ 'ਚ ਘਰੇ ਬੱਚਾ ਵੀ ਆ ਜਾਏਗਾ, ਇੱਕ ਤੋਂ ਦੋ ਹੋ ਜਾਣਗੀਆਂ। ਫਿਰ ਉਦੋਂ ਬਾਅਦ ਛਿਲੇ 'ਚ ਹੀ ਗੱਭਣ ਹੋ ਜਾਣੀ ਹੈ, ਸਾਲ ਡੇਢ ਸਾਲ ਦੇ ਵਿੱਚ ਉਹਦੇ ਘਰੇ ਰੌਣਕ ਬਣ ਜਾਏਗੀ। ਜੇ ਖਾਲੀ ਘੋੜੀ ਲੈ ਲਈ, ਕਿੱਥੇ ਕਰੋਸਿੰਗ ਕਰਾਏਗਾ, ਪਤਾ ਨਹੀਂ ਰਹਿਣੀ ਜਾਂ ਨਹੀਂ ਰਹਿਣੀ, ਉਹਦਾ ਸ਼ੌਂਕ ਮਰ ਜੂਗਾ ਜੀ। ਨਵੇਂ ਬੰਦਿਆਂ ਨੂੰ ਇਹ ਕੰਮ ਮੈਂ ਗੱਲ ਕਹਿਣਾ ਵਾਂ ਵੀ ਜੇ ਘੋੜੀ ਲੈਣੀ ਹੈ ਤਾਂ ਗੱਭਣ ਲਿਆ ਕਰੋ।